ਮੈਂ ਕਹੀ ਸੀ ਕਿ ਭਰਾਵੋ, ਰੋਟੀ ਦੀ, ਚਾਹ ਪਾਣੀ ਦੀ ਸਾਂਝ ਤੇ ਰਾਤ ਦੀ ਜਿਹੜੀ ਦੋਸਤੀ ਹੈ, ਸਮਝਦੇ ਹੋਵੋਗੇ ਰਾਤ ਦੀ ਦੋਸਤੀ, ਇਹ ਹਟਾ ਲਓ। ਲੰਗਰ ਦੀ ਸਾਂਝ, ਚਾਹ ਦੀ ਸਾਂਝ ਤੇ ਰਾਤ ਦੀ ਸ਼ਾਮ ਦੀ ਦੋਸਤੀ, ਇਹ ਹਟਾ ਲਓ ਇਹਨਾਂ ਨਾਲ। ਮੈਂ ਐਵੇਂ ਨਹੀਂ ਕਿਹਾ ਗੱਲ, ਜੇ ਪਾਸੇ ਜਾ ਕੇ ਕਿਤੇ ਪੀਓਗੇ ਪਤਾ ਲੱਗ ਜਾਂਦਾ ਹੈ। ਐਵੇਂ ਦਿਨੇ ਆ ਕੇ ਇੱਥੇ ਕਿਤੇ ਗੱਲ 'ਚ ਪੈਣਾ, ਡਰਾਮਾ ਜਿਹਾ ਕਰਨਾ, ਇਹਦੇ ਨਾਲ ਨਹੀਂ ਸਰਕਾਰ ਹਟਣੀ। ਸਰਕਾਰ ਹਟਣੀ ਹੈ ਸਾਰੇ ਪਾਸਿਓਂ ਨਾਕੇ ਮਜ਼ਬੂਤ ਕਰਕੇ। ਜਿਹੜੇ ਇੰਟੈਲੀਜੈਂਸੀ ਵੀ ਨੋਟ ਕਰ ਲੇ, ਜਿਹਨੇ ਸਾਨੂੰ ਕੋਈ ਮੈਸੇਜ ਦੇਣਾ ਹੈ, ਜੇ ਕੋਈ ਗੱਲਬਾਤ ਕਰਨ ਲਈ ਕੋਈ ਦਿੱਕਤ ਆਉਂਦੀ ਹੈ, ਉਹ ਅਧਿਕਾਰੀ ਦੱਸ ਕੇ ਆਵੇ ਕਿ ਮੈਂ ਗੱਲ ਕਰਨੀ ਹੈ। ਜਿਹੜੇ ਰੂਪ ਦੇ ਵਿੱਚ ਤੁਸੀਂ ਫਿਰਦੇ ਹੋ ਵਿੱਚ ਦੀ, ਜੇ ਤੁਸੀਂ ਸਾਡੇ ਮਗਰ ਲਾਏ ਆ ਤਾਂ ਸਾਡੇ ਵਰਕਰ ਵੀ ਤੁਹਾਡੇ ਮਗਰ ਲਾਏ ਆ। ਕੋਸ਼ਿਸ਼ ਨਾ ਕਰੋ ਵੀ ਤੁਸੀਂ ਟਰਾਲੀਆਂ ਤੋਂ ਸਾਡੀ ਸੂਹ ਲੈਂਦੇ ਫਿਰਦੇ ਹੋ ਵੀ ਇੱਥੇ ਕੀ ਹੁੰਦਾ, ਇੱਥੇ ਕੀ ਹੁੰਦਾ ਹੈ। ਭਰਾਵੋ, ਤੁਹਾਡੀ ਕੱਲੀ ਕੱਲੀ ਗੱਲ ਨੋਟ ਕਰ ਰਹੇ ਨੇ ਕਿ ਆਗੂ ਮਰਨ ਤੇ ਬੈਠੇ ਨੇ ਥੱਲੇ ਗਰਾਊਂਡ ਲੈਵਲ ਤੇ। ਤੁਸੀਂ ਇਸ ਗੱਲ ਨੂੰ ਸੀਰੀਅਸ ਲੈਂਦੇ ਹੋ ਕਿ ਉੱਥੇ ਜਾ ਕੇ ਭੁੱਲ ਜਾਂਦੇ ਹੋ ਜਿੱਥੇ ਲੰਗਰ ਛਕਦੇ ਹੋ? ਜੇ ਭੁੱਲ ਜਾਂਦੇ ਹੋ, ਇਹੀ ਨੋਟ ਕਰਨਾ ਤੁਹਾਡੇ ਟਰਾਲੀਆਂ ਦੇ ਵਿੱਚ ਜਾ ਕੇ, ਤੰਬੂਆਂ ਦੇ ਵਿੱਚ ਤੁਹਾਡੇ ਨਾਲ ਸਾਂਝ ਕਰਕੇ। ਬਹੁਤ ਕੁਝ ਦੇਖ ਲਿਆ 10 ਮਹੀਨਿਆਂ ਦੇ ਵਿੱਚ। ਆਖਰ ਨੂੰ ਰਿਜ਼ਲਟ ਇਹੀ ਹੋਇਆ ਕਿ ਜੋ ਉਹਨਾਂ ਨੇ ਹੁਕਮ ਕਰਨਾ ਹੁੰਦਾ, ਉਹੀ ਕੀਤਾ ਸਾਡੇ ਨਾਲ। ਕਿਉਂਕਿ ਜਿੱਥੋਂ ਤੱਕ ਸਾਡੇ ਮੋਰਚੇ ਦੇ ਪਿੱਛੇ ਜਿਹੜਾ ਲਫ਼ਜ਼ ਲੱਗਦਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹ ਲਫ਼ਜ਼ ਕਿਤੇ ਐਵੇਂ ਨਹੀਂ ਡਿੱਗ ਪਿਆ, ਹਵਾ 'ਚ ਨਹੀਂ ਡਿੱਗ ਪਿਆ। ਇਸ ਲਫ਼ਜ਼ ਨੂੰ ਬੜਾ ਸੋਚ ਸਮਝ ਕੇ ਭਾਰਤ ਲੈਵਲ ਦੀਆਂ ਕਿਸਾਨ ਜਥੇਬੰਦੀਆਂ ਨੇ ਇਹ ਲਫ਼ਜ਼ ਲਾਇਆ। ਇਸ ਲਫ਼ਜ਼ ਨੇ ਨਿਖੇੜਾ ਕੀਤਾ। ਹਰਿਆਣਾ ਦੇ ਵਿੱਚ ਇਲੈਕਸ਼ਨ ਹੋ ਕੇ ਹਟੇ ਨੇ, 85% ਸਾਡੇ ਕਿਸਾਨ ਆਗੂ ਇਲੈਕਸ਼ਨ ਲੜ ਕੇ ਹਟੇ ਨੇ। 85% ਜਿਹੜੇ ਇਲੈਕਸ਼ਨ ਲੜ ਕੇ ਹਟੇ ਨੇ, ਚਿਹਰਾ ਲੱਗਦਾ ਕਿ ਕਿਸਾਨ ਆਗੂ ਹੈ, ਅਮਲ ਦੇ ਵਿੱਚ ਉਹ ਸਿਆਸੀ ਪਾਰਟੀਆਂ ਦੇ ਗੁੰਝਲ 'ਚ ਆ ਚੁੱਕੇ ਨੇ।
ਇਹ ਜਿਹਾ ਪੂਰੇ ਭਾਰਤ ਲੈਵਲ ਤੇ ਖੇਤੀ ਮੰਤਰੀ ਮੀਟਿੰਗ ਸੱਦਦਾ, ਪੂਰੀ ਵੱਡੀ ਹੈਡਿੰਗ ਲੱਗਦੀ ਹੈ ਕਿ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਖੇਤੀ ਮੰਤਰੀ ਮੀਟਿੰਗ ਕਰਦਾ ਹੈ। ਆ ਤੁਹਾਡੇ ਸੰਘਰਸ਼ ਨੇ, ਤੁਹਾਡੇ ਜ਼ੋਰ ਨੇ, ਤੁਹਾਡੇ ਜੋਸ਼ ਨੇ ਇੱਕ ਲਾਈਨ ਪਵਾਈ ਆ ਥੱਲੇ ਉੱਤੇ ਹੈਡਿੰਗ ਤੇ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਸ਼ੰਭੂ, ਖਨੌਰੀ, ਰਤਨਪੁਰੇ, ਉਹਨਾਂ ਚੋਂ ਕੋਈ ਹੈ ਨਹੀਂ, ਨਿਖੇੜਾ ਹੋ ਗਿਆ। ਕਿ ਜਿਹੜੇ ਸਿਆਸੀ ਪਾਰਟੀਆਂ ਸਰਕਾਰ ਦੇ ਨੇੜਤਾ, ਪ੍ਰਸ਼ਾਸਨ ਦੀ ਨੇੜਤਾ, ਉਹਨਾਂ ਨੂੰ ਸਰਕਾਰ ਨੇ ਮਿਲਾਇਆ ਤੇ ਜਿਹੜੇ ਲੜਦੇ ਲਕੀਰ ਖਿੱਚੀ ਆ, ਉਹਨਾਂ ਨੂੰ ਚੱਕਿਆ। ਇਸ ਕਰਕੇ ਭਾਸ਼ਣਾਂ ਨਾਲ ਕੁਝ ਨਹੀਂ ਬਣਨਾ। ਡੱਲੇਵਾਲ ਸਾਹਿਬ ਦੀ ਇਹੀ ਮਿਲਣੀ ਹੈ ਤੁਹਾਨੂੰ ਥੱਲਿਓ, ਆਪਦੇ ਪਰਿਵਾਰ ਨਾਲ ਆਪਦਾ ਦਿਲ ਕਰਦਾ ਕਰਕੇ ਲਿਖ ਕੇ ਦਿਓ, ਪ੍ਰਧਾਨ ਜੀ, ਪਹਿਲਾਂ ਅਸੀਂ ਮਰਾਂਗੇ, ਵਾਰੀ ਫੇਰ ਤੁਹਾਡੀ ਆਉਣੀ ਹੈ। ਧਿਆਨ ਕਰੋ। ਐਵੇਂ ਜਾ ਕੇ ਜੀ ਮੈਨੂੰ 4 ਦਿਨ ਕੰਮ ਆ, ਮੈਂ 10 ਦਿਨ ਕੰਮ ਹੈ, ਔਰ ਰੁਕਣਾ ਨਹੀਂ। ਤੁਸੀਂ ਉਧਰ ਨਾਕਾ ਲਾ ਲਓ, ਉਧਰ ਨਾਕਾ ਲਾ ਲਓ, ਪਾਸੇ ਕਣਕਾਂ ਜ਼ਮੀਨ ਇੱਧਰ ਦੀ ਵੀ ਆ ਸਕਦੀ ਹੈ ਫੋਰਸ। ਤਿਆਰੀ ਕੀਤੀ ਆ, ਮੈਂ ਕਿਹਾ ਕੋਈ ਰੌਲਾ ਨਹੀਂ, ਸਰਕਾਰ ਨੋਟ ਕਰ ਲੇ ਕਿ ਅਸੀਂ ਕਿਸਾਨ ਖੇਤੀ ਕਰਨ ਵਾਲੇ, ਸਾਡੇ ਆਗੂ ਕੋ ਨਹੀਂ, ਸਾਡੇ ਤੇ ਤਾਂ ਜ਼ਿੰਮੇਵਾਰੀ ਪੈ ਗਈ, ਜ਼ਿੰਮੇਵਾਰੀ ਨਿਭਾ ਰਹੇ ਹਾਂ। ਖੇਤੀ ਨੂੰ ਬਚਾਉਣਾ ਹੈ, ਖੇਤੀ ਵਾਲੇ ਸੰਦਾਂ ਨੂੰ ਬਚਾਉਣਾ ਹੈ। ਆ ਝੰਡਿਆਂ ਦੇ ਨਾਲ ਤੁਹਾਡੇ ਹੱਥ 'ਚ ਤੰਗਲੀ ਸੰਘ ਹੋਣੀ ਚਾਹੀਦੀ ਹੈ, ਫੇਰ ਰੁਕੂਗਾ ਇਹ ਨਾਕਾ, ਐਵੇਂ ਨਹੀਂ ਰੁਕਣਾ।
ਬੋਲੇ ਸੋ ਨਿਹਾਲ।
ਗੱਲੀ ਬਾਤੀ ਨਹੀਂ ਰੁਕਣਾ। ਭਾਸ਼ਣ ਸਾਰੇ ਨੋਟ ਕਰ ਲਓ, ਸਰਕਾਰ ਜਾਣਦੀ ਹੈ ਕਿੰਨਾ ਕੁ ਹੈ। ਮਰਨ ਲਈ ਕਿੰਨੇ ਤਿਆਰ ਹੋ? ਐਵੇਂ ਨਹੀਂ ਡੱਲੇਵਾਲ ਸਾਹਿਬ ਇੱਥੇ ਆਇਆ। ਰਾਤ ਦਾ ਪ੍ਰਸ਼ਾਸਨ ਕਰੀ ਹੀ ਜਾਂਦਾ ਹੈ। ਸਭ ਨੂੰ ਪਤਾ ਹੈ ਕਿ ਅਸੀਂ 1 ਤਰੀਕ ਵਾਲਾ ਪ੍ਰੋਗਰਾਮ ਰੱਦ ਕਰਤਾ ਹੈ। ਸਾਡੀ ਪੰਜਾਬ ਸਰਕਾਰ ਨਾਲ ਜਿਹੜੀ ਲੜਾਈ ਸੀ, ਉਹ ਡੱਲੇਵਾਲ ਸਾਹਿਬ ਵਾਲੀ ਸੀ। ਸਾਡੀ ਲੜਾਈ ਕੇਂਦਰ ਨਾਲ ਹੈ। ਤੇ ਜੇ ਭਰਾਵੋ ਰਾਤ ਦੇ ਕਹਿੰਦੇ ਨਹੀਂ ਜੀ, ਤੁਹਾਡੀ ਕੋਈ ਆਡੀਓ, ਤੁਹਾਡੀ ਕੋਈ ਵੀਡੀਓ ਤੁਹਾਡੇ ਵੱਲੋਂ ਨਹੀਂ ਆਈ, ਤਾਂ ਭਰਾਵੋ ਕੱਲ੍ਹ ਨੂੰ ਇਤਿਹਾਸ ਰਚ ਦੇਣਾ ਸੀ ਤੁਸੀਂ। ਤੁਹਾਡੀਆਂ ਬੱਸਾਂ ਨੋਟ ਕਰੀਆਂ ਪ੍ਰਸ਼ਾਸਨ ਨੇ, ਇੰਟੈਲੀਜੈਂਸੀਆਂ ਨੇ। ਇਹਨਾਂ ਨੂੰ ਪਤਾ ਸੀ ਕਿ ਰਿਕਾਰਡ ਤੋੜ ਇਕੱਠ ਹੋਊਗਾ ਤੇ ਭਗਵੰਤ ਮਾਨ ਦੀ ਸਿਆਸੀ ਮੌਤ ਹੋਊਗੀ ਤੇ ਕਿਸਾਨ ਆਗੂ ਅੱਗੇ ਕਦਮ ਵਧਣਗੇ। ਉਹ ਤੋਂ ਹਟੀ ਆ ਪਿੱਛੇ ਸਰਕਾਰ, ਗੱਲੀਂ ਬਾਤੀਂ ਨਹੀਂ ਹਟੀ। ਤਾਂ ਆਉਣ ਵਾਲੀ ਲੜਾਈ ਹੁਣ ਭਾਵੇਂ ਉਹ ਮੰਨ ਗਏ, ਭਾਵੇਂ ਗਲਤੀ ਕਰਕੇ ਪਿੱਛੇ ਹਟ ਗਏ, ਭਰਾਵੋ, ਹਮੇਸ਼ਾ ਹੁੰਦਾ ਹੈ, ਇਕੱਠ ਦੇ ਵਿੱਚ ਆ ਕੇ ਲੋਕ ਮਾਫੀ ਮੰਗ ਲੈਂਦੇ ਨੇ, ਪਰ ਅੰਦਰੋਂ ਵਿਆਹ ਨਹੀਂ ਜਾਂਦੀ ਹੁੰਦੀ। ਮਾਫੀ ਮੰਗ ਲੈਂਦੇ ਨੇ ਪ੍ਰੈਸ਼ਰ ਚ ਆ ਕੇ, ਪਰ ਅੰਦਰੋਂ ਵਿਆਹ ਨਹੀਂ ਜਾਂਦੀ। ਹੁਣ 100 ਤੋਂ 100 ਗੁਣਾ ਅੱਗੇ ਲੰਘ ਕੇ ਬੀਜੇਪੀ ਦੀ ਮਦਦ ਕਰੂ, ਸੋਨੂੰ ਕੁੱਟਣ ਵਾਸਤੇ ਮਦਦ ਕਰੂ, ਉਦੋਂ ਅੱਗੇ ਵੱਧ ਕੇ ਲੁੱਕ ਕੇ ਕਿ ਇਹ ਮੋਰਚਾ ਫੇਰ ਹੋਵੇ, ਆਗੂ ਕੁੱਟੇ ਜਾਣ, ਐ ਨਾ ਸਮਝੋ ਕਿ ਪੰਜਾਬ ਸਰਕਾਰ ਪਿੱਛੇ ਹਟ ਗਈ, ਵਧੂਗੀ, ਮਦਦ ਕਰੂਗੀ। ਤਾਂ ਇਹ ਸਾਡੇ ਤੇ ਜ਼ਿੰਮੇਵਾਰੀ। ਅੱਜ ਭਰਾਵੋ, ਆਗੂਆਂ ਦਾ ਜਿਹੜਾ ਪੰਜਵਾਂ ਦਿਨ ਹੈ, ਪੰਜਵੇਂ ਦਿਨ ਨਾਲ ਕਿੰਨਾ ਵਜ਼ਨ ਘਟਿਆ, ਕਿੰਨਾ ਸ਼ੂਗਰ ਘਟਿਆ? ਤੇ ਕਿਤੇ ਤੁਸੀਂ ਸਰਕਾਰ ਨੂੰ ਇਹ ਤਾਂ ਨਹੀਂ ਵੇਖਦੇ ਕਿ ਜਿੱਦੇ ਡੱਲੇਵਾਲ ਸਾਹਿਬ ਨੂੰ 15-20 ਦਿਨ ਹੋ ਗਏ, ਸੁਖਜੀਤ ਜੀ ਨੂੰ 15-20 ਦਿਨ ਹੋ ਗਏ, ਉਹਦੇ ਆ ਜਾਂਗੇ, ਹਜੇ ਕਿਹੜਾ ਆਪ ਦੀ।